ਦਾ ਧਾਰ ਚੋਂਦੇ
ਹਾਂਜੀ, ਪਰ ਫਿਲਹਾਲ ਬੰਦ ਹੈ ਮਸ਼ੀਨਾਂ ਕਿਉਂਕਿ ਗਾਵਾਂ ਇੰਟਰ
ਆ ਗਾਵਾਂ। ਮਾਲਿਕ। ਇਹ ਹੈਗਾ ਪਾਦਰਨੈਲੋ, ਪਾਦਰਨੈਲੋ ਸਾਨ ਪਾਵਲੋ। ਦੱਸੋ ਜੀ, ਕੀ ਹਾਲ ਹੈ ਤੁਹਾਡਾ? ਸ਼ਰਮਾਂਦੇ ਬਹੁਤ ਡਰਦੇ ਨੇ। ਓਏ, ਹੈਲੋ। ਆ ਸਾਰੇ ਗਾਵਾਂ, ਆ ਸਾਰਾ ਪਦਰਨੈਲੋ। ਅੱਗੇ ਮੈਂ ਆਪਣੇ ਮਾਮੇ ਦੇ ਘਰ ਆਇਆ ਤੇ ਉਹ ਗਾਵਾਂ ਚੋਣ ਦਾ ਕੰਮ ਕਰਦੇ ਤੇ ਇੱਕ ਸਾਡਾ ਇੱਥੇ ਹੈਗਾ ਉਹ ਬੋਸ ਹੈਗਾ ਇੱਥੇ। ਇਹ ਸਾਰੇ ਗਾਵਾਂ ਦਾ ਧਿਆਨ ਰੱਖਦਾ, ਖਿਲਾਉਂਦਾ ਇਹਨਾਂ ਨੂੰ, ਚੋਂਦਾ ਇਹਨਾਂ ਨੂੰ। ਗਾਵਾਂ ਰੱਖੀਆਂ ਇਹਨਾਂ ਨੇ ਯਾਰ, ਐਟਲੀਸਟ 50 ਹੋਣੇ ਗਾਵਾਂ ਇੱਥੇ। ਤੇ ਹੁਣ ਆਪਾਂ ਆਪਣੇ ਮਾਮੇ ਦੇ ਕੰਮ ਤੇ ਚੱਲੇ, ਸੇਠੀ ਮਾਮੂ ਦੇ ਕੰਮ ਤੇ ਚੱਲੇ। ਉਹ ਦੁੱਧ ਚੋਂਦਾ ਤੇ ਸਾਰਾ ਕੁਝ ਦਿਖਾਉਂਗੇ ਤੁਹਾਨੂੰ। ਚਲੋ ਮਿਲਦੇ। Look at that. ਕਿਰਤ, ਕਿਰਤ, ਤੈਨੂੰ ਕਿੱਦਾਂ ਲੱਗਾ? ਇਸ਼ੂ, ਕਿੱਦਾਂ ਲੱਗਾ ਇਟਲੀ? ਉਹ ਪਦਰਨੈਲੋ ਦਾ ਸਟਰੀਟ ਰੋਡ। ਹੁਣ ਆਪਾਂ ਕੰਮ ਤੇ ਚੱਲੇ।
ਸਾਰਾ ਮਾਲਕਾਂ ਦਾ ਹੀ ਹੈ।
ਆਹ ਸਾਰਾ ਰੈਸਟੋਰੈਂਟ।
ਰੈਸਟੋਰੈਂਟ ਆ ਉਹ।
ਸਾਰੇ।
ਸਾਰਾ ਮਾਲਕਾਂ ਦਾ ਹੀ। ਉਹ ਜਿਹੜੀਆਂ ਆਪਣੇ ਉੱਧਰ ਘਰ ਨੇ, ਉਹ ਜਿਹੜੀਆਂ ਗਾਂਹ ਨਵੀਆਂ
ਆਹ ਇੱਥੇ ਸਟਾਲੇ ਬਹੁਤ ਹੈ, ਬਹੁਤ ਜ਼ਿਆਦਾ ਸਟਾਲੇ ਆ। ਵੈਸੇ ਪਦਰਨੈਲੋ ਦੇ ਪਿੰਡ ਦੇ ਵਿੱਚ ਬਹੁਤ ਰੈਸਟੋਰੈਂਟ, ਜ਼ਿਆਦਾ ਰੈਸਟੋਰੈਂਟ। ਇੱਥੇ ਸੈਟਰਡੇ ਸੰਡੇ ਬਹੁਤ ਰੌਣਕ ਹੁੰਦੀ ਤੇ ਪੁਲਿਸ ਆ ਜਾਂਦੀ ਹੈ ਇੱਥੇ ਜਦੋਂ ਸੰਭਾਲਣ ਦੀ ਕੰਮ। ਹਾਂ, ਤੇ ਇੰਨੀ ਰੌਣਕ ਹੁੰਦੀ ਇੱਥੇ। ਇੱਥੇ ਤੇ ਜਗ੍ਹਾ ਵੀ ਨਹੀਂ ਮਿਲਦੀ ਖੜਨ ਦੀ। ਤੇ ਹਾਂਜੀ, ਚਲੋ ਤੁਹਾਨੂੰ ਉੱਥੋਂ ਮਿਲਦੇ, ਕੰਮ ਤੇ ਮਿਲਦੇ।
ਆਪਣਾ ਆਪਣਾ ਸਮਝਣਾ ਪੈਂਦਾ, ਜਿਵੇਂ ਤੁਹਾਨੂੰ ਇਹਨਾਂ ਨੂੰ ਹੋਰ ਨਹੀਂ ਪੈਂਦਾ, ਸਾਨੂੰ ਆਪ
ਇਹਦੇ ਵਿੱਚ ਆ ਗਏ
ਯਾਰ ਇਹਦਾ ਘਰ ਮੁੰਡਾ।
ਉਹਨੂੰ ਸਾਰਾ ਮਾਰਤਾ।
ਸਮਝਾ ਦੇਗਾ।
ਇਹ ਵੀ ਘਰ ਹੈ, ਹਨਾ?
ਇਹ ਘਰ ਇਹ ਸਾਹਮਣੇ ਨਾ ਦੂਜਾ ਘਰ। ਨਹੀਂ, ਇੱਧਰ ਨੂੰ ਨਹੀਂ ਆਉਂਦੀ ਬਾਬੂ, ਇਹਦਾ ਨਿਕਲੇਗੀ ਗੱਡੀ।
ਲੱਗੇ ਸਾਰੇ।
ਇੱਧਰ ਆ ਜਾਓ, ਇੱਧਰ ਬਾਬੂ। ਉਹ ਪਰਾਂ ਪਰਾਂ ਨਾ ਡਿੱਗ ਜੀ, ਉਹਨਾਂ ਨੂੰ ਆ ਜਾਓ ਬਾਬੂ।
ਆਹ ਚੀਜ਼ ਹਰ ਘਰ ਦੇ ਬਾਹਰ ਮੈਂ ਦੇਖੀ।
ਆਹ, ਇਹ ਬਹੁਤ ਸੋਹਣੀ ਲੱਗਦੀ ਹੈ ਸਟੈਂਡ ਦੀ।
ਉਹ ਮੇਰੇ ਦੋਨੇ ਨਿਕਲੇ ਸੀ ਹਨਾ। ਅੱਛਾ,
ਤੇ ਇਹਨਾਂ ਨੂੰ ਕਿੰਨੇ ਟਾਈਮ ਬਾਅਦ ਕੱਢਦੇ ਹੁੰਦੇ ਤੁਸੀਂ ਇੱਥੋਂ?
ਇਹ ਲਗਭਗ ਇੱਕ ਮਹੀਨਾ ਇੱਥੇ ਰਹਿਣੇ ਨੇ।
ਅੱਛਾ।
ਮੁੜ ਕੇ ਫਿਰ ਗਾਂਹ ਦੀ ਗਾਂਹ ਜਾਈ ਜਾਣੇ ਨੇ, ਇੱਥੇ ਨਵੇਂ ਆਈ ਜਾਣੇ ਨੇ।
ਓਕੇ। ਇਹ ਹੁਣੇ ਮਤਲਬ ਕਿ ਕਿੰਨੇ ਸਾਲ ਦੇ ਆ?
ਨਹੀਂ ਨਹੀਂ ਨਹੀਂ, ਸਾਲ ਨਹੀਂ, ਇਹ ਤਾਂ ਕੁਝ ਮਹੀਨਿਆਂ ਦੇ ਹੀ ਨੇ।
ਹਾਂ, ਅੱਛਾ,
ਇੱਕ ਮਹੀਨੇ ਦੇ ਲਗਭਗ ਹੈਗੇ ਨੇ, ਇੱਕ ਮਹੀਨਾ ਉਹ ਰੱਖਣੇ ਨੇ। ਇਹ ਤਾਂ ਬਿਲਕੁਲ ਤਾਜ਼ੇ ਨੇ, ਹਫ਼ਤਾ ਹਫ਼ਤਾ ਹੋਇਆ ਇਹਨਾਂ ਨੂੰ।
ਇਹ ਵਾਲਿਆਂ ਨੂੰ।
ਹਾਂਜੀ, ਇਹ ਹਫ਼ਤੇ ਹਫ਼ਤੇ ਦੇ ਨੇ ਅਜੇ।
ਓ
ਅਜੇ ਤੱਕ ਨੰਬਰ ਵੀ ਨਹੀਂ, ਟੈਗ ਨਹੀਂ ਨਾ ਲਾਏ ਅਜੇ।
ਹਾਂਜੀ ਹਾਂਜੀ ਹਾਂਜੀ।
ਜਦੋਂ ਇਹ ਕੋਈ 15 ਦਿਨ ਦੇ ਹੋ ਜਾਣਗੇ, 20 ਦਿਨ ਦੇ, ਫਿਰ ਟੈਗ ਲੱਗਣੇ।
ਇਹ ਕੀ ਹੈ ਚੀਜ਼ ਆ ਵਾਲੀ?
ਇਹ ਮੱਕੀ ਹੈ, ਜਿਵੇਂ ਮੱਕੀ ਟਾਂਡਿਆਂ ਸਮੇਤ ਸਾਰੀ ਕੁਤਰੀ ਹੈ।
ਹਾਂ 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 ਹਾਂ,
ਇਹ ਜਿਹਨੂੰ ਆਪਾਂ ਇੰਡੀਆ ਚਾਰ ਕਹਿ ਦਈਦਾ।
ਇਹ ਕੀ ਹੈ? ਮੱਕੀ।
ਮੱਕੀ।
ਜਾਂ ਅਲੱਗ ਅੱਗੇ ਜਾ ਕੇ ਦੇਖੀਏ। ਟਾਂਡੇ ਸਾਰੇ ਪੀਸ ਕੇ ਨਾ।
ਹੂੰ।
ਹਾਂ,
ਅੱਛਾ, ਪੀਸੇ ਹੋਏ ਨੇ। ਮੈਂ ਕਿਹਾ
ਫਿਰ ਇਹ ਵੀ ਖਾਣ ਵਾਸਤੇ ਦਿੰਦੇ ਆ ਨਾ?
ਇਹੀ
ਚਾਰਾ।
ਚਾਰਾ ਹੈ।
ਚਾਰਾ ਜਿਹੜਾ ਤੇ ਉਹ ਹੈ, ਉਹ ਆਪਣਾ ਜਿਵੇਂ ਆਪਾਂ ਕਹਿ ਲਈਏ ਸਟਾਲਾ ਜਾਣ ਹਰਾ ਹਰੀ ਚੀਜ਼ ਹੈ ਨਾ, ਹਰਾ
ਤੇ ਉਹ ਪਰਲੀ ਸਾਈਡ
ਹੂੰ।
ਹਰਿਆਈ
ਪੱਠੇ ਬੋਲਦੇ।
ਉਹ ਪੈਕ ਕਰਕੇ ਰੱਖਿਆ ਹੋਇਆ,
ਉਹ ਰੱਖੀ ਹੈ ਕਿ ਹਵਾ ਨਾ ਲੱਗੇ। ਜੇ ਹਵਾ ਨਹੀਂ ਲੱਗੂਗੀ ਤੇ ਖਰਾਬ ਨਹੀਂ ਹੋਣੀ, ਏਦਾਂ ਹੀ ਰਹਿਣੇ ਆ।
ਹਰੇ ਰਹਿਣੇ। ਕਿਆ ਬਾਤ ਹੈ।
ਇੱਧਰ ਕੀ ਹੈ?
ਉਹ ਖਾਲੀ ਹੋਣਾ ਉੱਧਰ।
ਖਾਲੀ ਹੋ ਗਿਆ ਨਾ, ਉਹਨਾਂ ਨੂੰ ਦੁਬਾਰਾ ਸਟੋਰ ਕਰਨਾ, ਹੁਣ ਮੱਕੀ ਦਾ ਸੀਜ਼ਨ ਆ ਗਿਆ।
ਹਾਂ, ਉਹ ਸਿਰੇ ਤੇ ਹੈ ਨਾ ਵੱਡਾ ਤਰਿੰਚੇ, ਤਰਿੰਚੇ ਬੋਲਦੇ ਨੇ ਇਹਨੂੰ।
ਹਾਂਜੀ। ਹੂੰ।
ਉਹ ਵੱਡਾ ਤਰਿੰਚਾ ਉੱਥੇ ਆ।
ਇਸ ਤਰ੍ਹਾਂ ਦੀ ਆ ਖਾ ਆ ਜਿਹੜਾ ਖਾ ਤਾਂ।
ਹਾਂਜੀ ਹਾਂਜੀ, ਉੱਥੇ ਵੱਡਾ ਸਟੋਰ ਕਰਨ ਨੂੰ। ਜਿਵੇਂ ਮੰਨ ਲਓ ਹੁਣ ਇਹਨਾਂ ਨੇ ਜਦੋਂ ਮੱਕੀ ਵੱਢਣੀ ਹੈ, ਇੱਧਰਲਾ ਪਾਸਾ ਖਾਲੀ ਕਰਤਾ, ਇੱਥੇ ਆਏਗੀ ਉਹ ਫਿਰ ਅਗਲੀ ਵਾਰੀ
ਹੂੰ ਹੂੰ। ਉਹ ਮਸ਼ੀਨ ਹੈ, ਉਹ ਰਗੜਦੀ ਹੋਣੀ ਤਾਂ ਨੂੰ, ਹਨਾ?
ਉਹ ਪਾਣ ਨੂੰ ਥੱਲੇ ਟਰਾਲੀ ਲੱਗ ਜਾਣੀ ਆ, ਉਹਦੇ ਅੱਗੇ ਬਲੇਟ ਲੱਗੇ ਆ।
ਉਹਨੇ
ਜਿੱਦਾਂ ਪਰ ਤਗੜੀ ਨਹੀਂ ਕਹਿੰਦੇ, ਤਗੜੀ ਰੱਖੀ ਚਲਾ ਬਾਹਰ ਨੂੰ।
ਹਾਂਜੀ
ਬਸ ਬਸ ਰੰਗਲੀ ਜੀ ਜਿੱਦਾਂ।
ਤਰੰਗਲੀ ਤਰੰਗਲੀ।
ਹਾਂਜੀ, ਅੱਗੇ ਬਲੇਟ ਨੇ, ਜਿਵੇਂ ਕੰਬਾਈਨ ਦੇ ਨਹੀਂ ਹੁੰਦੇ,
ਹਾਂਜੀ ਹਾਂਜੀ।
ਉਹ ਨਵੇਂ ਹੋਏ ਲੱਗਦੇ ਹਨ।
ਬਸ ਉਹਨੇ ਇਦਾਂ ਉਹਨੇ ਕੰਬਾਈਨ ਵਾਂਗੂ ਉਹਨੇ ਵੱਢੀ ਜਾਣਾ ਉਹਨੇ।
ਕਰੀ ਜਾਣਾ ਤੇ ਜੇ ਉਹ।
ਆਹ ਵਾਲੇ ਕਰਨਾ ਨਹੀਂ ਆਉਂਦਾ ਬਿਮਾਰ ਹੋਣਗੇ।
ਨਹੀਂ, ਉਹ ਮਾਸਕਿਓ ਨੇ, ਇਹ ਫੈਮਿਲੀਆਂ ਸਾਰੀਆਂ।
ਅੱਛਾ, ਇਹ
ਬੇਲ ਫੀਮੇਲ। ਇਹ ਸਮਝ ਨਹੀਂ ਨਾ ਲੱਗੀ।
ਵੇਲ ਫੀਮੇਲ।
ਦੋ ਬੋਏ ਹੋਏ ਨੇ ਤਾਂ ਬਾਕੀ ਸਾਰੀਆਂ ਗਰਲ ਆ।
ਹਾਂ, ਉਹ ਮੁੰਡੇ ਨੇ, ਉਹ ਬੱਚੇ ਨੇ, ਉਹ ਬੱਚੇ ਨੇ, ਇਹ ਬੱਚੀਆਂ ਨੇ ਸਾਰੀਆਂ, ਇਹ ਬੱਚੀਆਂ।
ਵਿਚਾਰੇ ਮੁੰਡਿਆਂ ਦਾ ਵੇਖੋ, ਮੁੰਡਿਆਂ ਦੀ ਕੋਈ ਕਦਰ ਨਹੀਂ ਹੈਗੀ, ਉਹ ਸਾਈਡ ਤੇ ਕਰਦੇ। ਉਹਨਾਂ ਨੂੰ ਇਹਨਾਂ ਦੇ ਵੇਚਦੇ ਨੇ। ਵੇਚਦਾ ਨੇ ਨਾ।
ਅੱਛਾ, ਇਹ ਵੱਛੀਆਂ ਹੈ ਸਾਰੀਆਂ।
ਵਿਆਹ ਕਰ ਦੇਣੇ ਛੇਤੀ।
ਹਾਂਜੀ, ਜਿਹੜੇ ਬੱਚੇ ਆ ਉਹ ਇਹ ਰੱਖਦੇ ਨਹੀਂ, ਉਹ ਸਿਰਫ 10 ਦਿਨ ਰੱਖਣੇ ਨੇ, ਮੁੜ ਕੇ ਉਹ ਵੇਚ ਦਿੰਦੇ ਨੇ।
ਉਹ ਵੀ ਲੰਮੇ ਪਏ ਬੋਲਦੇ ਨੇ।
ਉਹ ਫਿਰ ਜਿਹੜੇ ਇਕੱਲੇ ਬੱਚਿਆਂ ਵਾਲੇ ਸਤਾਲੇ ਨੇ, ਉਹ ਲੈ ਜਾਂਦੇ ਨੇ।
ਹਾਂ।
ਉਹ ਤੇਜ ਦਾ ਫਰੈਂਡ ਅਜੇ ਵੀ ਉੱਥੇ ਹੀ ਏ।
ਉਹ ਬੱਚੇ ਨੇ ਅਗਲੇ ਜਿਹੜੇ ਉਹ ਸਟੈਂਡਾਂ ਤੇ ਨੇ, ਉਹ ਬੱਚੇ।
ਬੋਲਦੇ ਨੇ ਆ ਇਦਾਂ ਹੀ ਮੂੰਹ ਕੱਢ ਕੱਢ ਵੇਖਦਾ ਤੇਜ ਨੂੰ ਹਰ ਵਾਰੀ।
ਭਾਬੀ ਨਹੀਂ
ਇੱਥੇ ਦੋ ਦੋ ਜਿਹੜਾ ਬੱਚਿਆਂ ਨੂੰ ਪਿਆਣਾ ਇੱਥੇ ਘੁਲਦਾ।
ਇਹ ਮਸ਼ੀਨ 'ਚ।
ਹਾਂਜੀ ਹਾਂਜੀ। ਬਾਕੀ
ਮਾਨਸ ਬੱਚੇ ਨਹੀਂ ਨਹੀਂ, ਮਾਤਾ ਨੇ ਵਿਚਾਰਿਆਂ ਨੇ ਉਹਨਾਂ ਨੂੰ ਵੀ ਕੋਈ ਚੱਕਰ ਹੈ।
ਨਾ ਨਾ, ਕੁਛ ਨਹੀਂ ਕਰਨਾ। ਆਹ ਹੈ ਜੀ ਅੰਦਰ ਸਿਸਟਮ। ਮਾੜਾ ਪੈਰਾਂ ਧਿਆਨ ਨਾਲ ਰੱਖਿਓ।
ਇਹ ਪੈਰ ਧਿਆਨ ਨਾਲ ਰੱਖਿਓ ਬਈ। ਆ ਲੈ ਵੀ ਇਹ ਚੀਜ਼ਾਂ ਅਸੀਂ ਨਾ।
ਇਹ 20 ਗਾਵਾਂ ਆਣੀਆਂ ਨੇ, ਇੱਧਰ ਖੜਨੀਆਂ ਨੇ।
20 ਗਾਵਾਂ।
ਮੂੰਹ ਉੱਧਰ ਹੋਣੇ ਨੇ, ਬੈਕ ਇੱਧਰ ਹੋਣੀ ਹੈ। ਇੱਦਾਂ ਹੀ 20 ਇੱਧਰ।
ਹਾਂਜੀ।
ਆਹ ਮਸ਼ੀਨਾਂ ਲਾ ਕੇ ਰੱਖਣਾ।
ਅੱਛਾ, 20 ਇੱਧਰ, 40 ਗਾਵਾਂ ਇੱਕ ਟਾਈਮ 'ਚ।
40 ਗਾਵਾਂ ਇੱਕ ਟਾਈਮ ਚ ਆਣੀਆਂ ਨੇ ਮਤਲਬ। 20 ਉੱਧਰ ਤੇ 20 ਇੱਧਰ। ਤੇ ਇਹ ਫਿਰ ਇਹ ਮਸ਼ੀਨਾਂ ਨੇ।
ਓਕੇ।
ਉਹ ਵੀ ਚਲਾਉਂਦੇ
ਇੱਥੇ ਜਿੱਦਾਂ ਸਾਰੀ ਨੰਬਰਿੰਗ ਆਣੀ ਹੈ।
ਹੂੰ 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 ਹੂੰ
ਮਗਰ ਕੈਮਰੇ ਲੱਗੇ ਨੇ। ਜਦੋਂ ਉਹਨਾਂ ਨੇ ਲੰਘਣਾ, ਟੈਗ ਲੱਗੇ ਨੇ, ਉਹਨਾਂ ਨੇ ਆਪੇ ਨੰਬਰ ਨੋਟ ਕਰ ਦੇਣਾ, ਕਿੰਨਾ ਨੰਬਰ ਗਾਂ ਹੈ, ਕਿੰਨੇ ਲੀਟਰ ਦੁੱਧ ਦਿੱਤਾ,
ਹੂੰ।
ਆ।
ਓ।
ਇੱਕ ਗਾਂ ਕਿੰਨੇ ਲੀਟਰ ਦੁੱਧ ਦਿੰਦੀ?
ਕਿੰਨੀ ਚਵਾਈ। ਜਿਹੜੀ ਸਭ ਤੋਂ ਵੱਧ ਦੁੱਧ ਦਿੰਦੀ ਹੈ ਹੈਗੀ ਹੈ ਕੋਈ 75 ਤੋਂ ਉੱਪਰ।
75 ਲੀਟਰ
ਦਿਹਾੜੀ ਦਾ।
ਹਾਂ, ਦਿਹਾੜੀ ਦਾ।
ਦੋ ਵਾਰੀ ਕਰਦੇ ਹੋ?
ਦੋ ਵਾਰੀ, ਸਵੇਰੇ ਸ਼ਾਮ।
ਦੋ ਵਾਰੀ ਚੋਨੇ ਤੁਸੀਂ।
75 ਲੀਟਰ ਇੱਕ ਗਾਂ।
75 ਲੀਟਰ ਇੱਕ ਟਾਈਮ ਦਾ।
ਹਾਂਜੀ, ਇਹ ਮਤਲਬ ਕੁਛ ਗਾਵਾਂ ਨੇ ਗਿਣਵੀਆਂ ਚੁਣਵੀਆਂ ਜਿਹੜੀਆਂ।
ਸਾਰੀਆਂ ਨਹੀਂ ਵੈਸੇ, ਜਨਰਲ ਸਟੈਂਡਰਡ ਜਾਂ ਐਵਰੇਜ
ਸਾਰੀਆਂ ਐਵਰੇਜ ਕਹਿ ਲਓ ਵੀ 50-60 ਦਾ ਐਵਰੇਜ ਹੈਗੀ ਆ।
ਹੈਗੀ ਹੈ।
ਹਾਂਜੀ, 50 ਤੋਂ ਪਲੱਸ।
ਕਿਆ ਬਾਤ ਹੈ। ਤੇ ਇੱਕ ਜਿੱਦਾਂ 20 ਇੱਧਰ ਆ ਗਈਆਂ, 20 ਇੱਧਰ, 40 ਗਾਵਾਂ ਹੋ ਗਈਆਂ।
ਹਾਂਜੀ, 40 ਗਾਵਾਂ ਹੋ ਗਿਆ ਸੀ, ਜਿੱਦਾਂ ਦੋ ਜਣੇ ਆ।
ਹਾਂਜੀ।
ਹੁਣ ਪਿਛਲੀਆਂ 10 ਗਾਵਾਂ ਮੇਰੀ ਜ਼ਿੰਮੇਵਾਰੀ ਹੈ, ਅਗਲੀਆਂ 10 ਦੂਸਰੇ ਮੁੰਡੇ ਦੀ।
ਹਾਂਜੀ। ਠੀਕ ਹੈ।
ਇੱਦਾਂ ਹੀ ਇੱਧਰ ਅਸੀਂ ਕੀ ਕਰਨਾ, ਇੱਧਰ ਪਿਛਲੋਂ 10 ਇੱਧਰੋਂ ਮੈਂ ਲਾਤੇ ਤੇ ਮਸ਼ੀਨਾਂ ਅਗਲੇ ਨੇ ਲਾਤੀਆਂ।
ਹਾਂਜੀ। ਹਾਂਜੀ।
ਜਾਨੂੰ ਉਹਨਾਂ ਦੀ ਚਵਾਈ ਚੱਲਦੀ ਹੈ, ਇੱਧਰਲੀਆਂ ਨੂੰ ਨਾਲ ਹੀ ਕਾਰਤਾ ਮਾਰ ਕੇ ਸਫਾਈ ਕਰਕੇ ਇੱਧਰਲੀਆਂ ਨੂੰ 10 ਨੂੰ ਮਸ਼ੀਨਾਂ ਲਾ ਦੇਣੀਆਂ ਨੇ।
ਹੂੰ। ਹਾਂਜੀ। ਹਾਂਜੀ। ਠੀਕ ਹੈ।
ਜਾਨੂੰ ਇਹ ਲੱਥ ਜਾਣੀਆਂ ਨੇ।
ਮਸ਼ੀਨ ਆਪੇ ਲੱਥ ਜਾਂਦੀ ਜਾਂ ਲਾਉਣੀ?
ਆਪ ਹੀ ਆਟੋਮੈਟਿਕ ਸਿਸਟਮ ਸਾਰਾ।
ਓਕੇ।
ਜਦੋਂ ਚੁਆਈ ਹੋ ਗਈ, ਮਸ਼ੀਨ ਇੱਕ ਆਹ ਥੱਲੇ ਲੱਗੇ ਨੇ ਸੈਂਸਰ, ਉਹਨਾਂ ਨੇ ਨੋਟ ਕਰਨਾ ਕਿ ਦੁੱਧ ਆਣਾ ਬੰਦ ਹੋ ਗਿਆ।
ਹਾਂਜੀ। ਓਕੇ।
ਫਿਰ ਆਟੋਮੈਟਿਕ ਹੀ ਸਾਰਾ ਸਿਸਟਮ।
ਫਿਰ ਗਾਵਾਂ ਇੱਧਰ ਨੂੰ ਕੱਢਦੇ ਹੋ ਤੁਸੀਂ?
ਫਿਰ ਗਾਵਾਂ ਨੂੰ ਜੈਲ ਲਾਣੀ ਹੈ, ਉਹ ਦਵਾਈ ਜਿੱਦਾਂ ਕਹਿ ਲਓ ਕਿ ਥਣ ਨਾ ਖਰਾਬ ਹੋਣ, ਕੋਈ ਮੱਖੀ ਨਹੀਂ ਬੈਠੇਗੀ, ਮੱਛਰ ਨਹੀਂ ਬੈਠੇਗਾ, ਕੋਈ ਗੰਦਗੀ ਦਾ ਕੋਈ ਅਸਰ ਨਹੀਂ।
ਥਣ ਨਾ ਖਰਾਬ ਹੋ। ਓ।
ਤੇ ਫਿਰ ਕੱਲੀ ਕੱਲੀ ਗਾਂ ਨੇ ਫਿਰ ਇੱਧਰੋਂ ਆਪਣੇ ਗਰੁੱਪ 'ਚ ਜਾਈ ਜਾਣਾ।
ਆਹ ਸਾਈਡ ਤੋਂ?
ਹਾਂਜੀ।
ਨਹੀਂ, ਗਾਵਾਂ ਨੂੰ ਤੁਸੀਂ ਕਹਿ ਕੇ ਇੱਧਰ ਨੂੰ ਭਜਾਉਂਦੇ ਹੋ ਕਿ ਉਹ ਆਪੇ ਹੋ?
ਆਪੇ ਆਪੇ ਆਪੇ। ਆਹ ਦੇਖੋ ਤੁਸੀਂ, ਹੁਣ ਮੈਂ ਤੁਹਾਨੂੰ ਦੱਸਦਾ, ਉਹ ਜਿਵੇਂ ਹੁਣ ਆਹ ਮੈਂ
ਨਹੀਂ ਨਹੀਂ ਨਹੀਂ।
ਉਹ ਓਪਨ ਹੋ ਗਈ ਨਾ, ਉੱਥੋਂ ਗਾਵਾਂ ਇੰਟਰ ਹੋਈ ਜਾਣਾ ਇੱਥੇ ਆ ਖੜੀ ਜਾਣਾ।
ਹਾਂ। ਓਕੇ ਓਕੇ।
ਜਦੋਂ 20 ਖੜ ਗਈਆਂ, ਉਹ ਬੰਦ ਕਰ ਦੇਣਾ। ਹਰੇਕ ਮਸ਼ੀਨ ਦੇ ਬਟਨ ਹੈ, ਹਰੇਕ ਮਸ਼ੀਨ ਤੇ ਬਟਨ ਹੈ, ਇਹ ਨਹੀਂ ਕਿ ਇੱਕ ਤੇ ਹੀ ਹੈ।
ਓਕੇ। ਹਾਂ ਹਾਂ।
ਜਿਹੜੀ ਤੇ ਮਰਜ਼ੀ ਨੱਪ ਲਓ, 40 ਮਸ਼ੀਨਾਂ ਦੇ ਬਟਨ ਨੇ।
ਹੂੰ।
ਆ ਇੱਦਾਂ ਹੀ ਆ ਅਗਲਾ, ਜਦੋਂ ਖੋਲ੍ਹਣੀਆਂ ਨੇ ਜਾਣੀਆਂ ਸ਼ੁਰੂ ਹੋ ਜਾਣੀਆਂ ਨੇ। ਜਦੋਂ
ਆਪੇ ਇੱਧਰੋਂ ਜਾ ਕੇ ਗਾਵਾਂ ਇੱਧਰ ਨੂੰ ਵੜਨੀਆਂ।
ਇੱਧਰ ਨੂੰ ਜਾਣੀਆਂ,
ਫਿਰ ਇੱਥੇ ਅੱਗੇ ਕੀ ਹੈ? ਇੱਧਰ ਨੂੰ ਸੇ ਬਾਹਰ ਨੂੰ ਨਿਕਲ ਜਾਂਦਾ।
ਅੱਗੇ ਗਲੀ ਹੈ, ਅੱਗੋਂ ਰਾਹ ਨੇ ਜਿਹੜੇ ਜਿਹੜੇ ਗਰੁੱਪ 'ਚ ਜਾਣੀਆਂ ਨੇ।
ਹੂੰ ਹੂੰ ਹੂੰ।
ਅੱਗੇ ਉਹ ਜਿੱਥੇ ਕੰਚੇਲੋ ਬੰਦ ਹੈ, ਕੈਮਰੇ ਨੇ, ਸੈਂਸਰ ਨੇ।
ਜਿਹੜੀ ਗਾਂ ਜਿੱਧਰ ਭੇਜਣੀ ਉਹਨੇ ਕੈਮਰੇ ਨੇ ਆਪੀ ਕੰਚਲੋ ਬੰਦ ਕਰ ਦੇਣੀ, ਖੋਲ ਦੇਣੀ।
ਓਕੇ।
ਗੇਟ ਮਤਲਬ ਦਰਵਾਜ਼ਾ।
ਗੇਟ ਆਪੇ ਗੇਟ ਆਟੋਮੈਟਿਕ ਹੀ।
ਅੱਛਾ, ਮਤਲਬ ਕਿ ਸਿਸਟਮ ਦੇ ਨਾਲ ਕੋਈ ਆਹ ਗਾਂ ਇੱਧਰ ਨੂੰ ਜਾਣੀ ਹੈ, ਉਧਰਲਾ ਖੋਲ ਦੇਣਾ, ਗਾਂ ਨੇ ਉਧਰ ਨੂੰ ਤੁਰ ਪੈਣਾ।
ਹਾਂਜੀ ਹਾਂਜੀ ਹਾਂਜੀ, ਆ ਬਾਬੂ ਇੱਧਰ ਨੂੰ ਨਾ ਹੋ ਜਾਓ ਨਾ।
ਇੱਧਰ ਹੋ ਜਾ, ਇੱਧਰ ਦਰਵਾਜ਼ਾ ਨਾ ਜਾ, ਇੱਧਰ ਹੋ ਜਾ।
ਕੀ ਬਾਤ ਹੈ।
ਹਾਂ, ਇਹ ਬਹੁਤ ਮਤਲਬ ਹੈਵੀ ਆ, ਗਾਂ ਵੀ ਚੱਕ ਸਕਦੀ ਹੈ।
ਸਾਰਾ ਸਿਸਟਮ।
ਹਾਂ,
ਤੇ ਤੁਹਾਡੀ ਡਿਊਟੀ ਇੱਥੇ ਹੈ, ਇਸ ਤੋਂ ਇਲਾਵਾ ਤੁਸੀਂ ਕੁਝ ਨਹੀਂ ਕਰਨਾ?
ਹਾਂਜੀ, ਇੱਥੇ ਅੰਦਰ ਕੁਛ ਨਹੀਂ ਕਰਨਾ।
ਹਾਂ।
ਤੇ ਜਦੋਂ ਕੰਮ ਖਤਮ ਹੋ ਗਿਆ, ਮੇਰਾ ਕੰਮ ਹੈ ਆ ਉੱਪਰਲੇ ਮੈਟਰਾਂ ਨੂੰ ਪਾਣੀ ਮਾਰਨਾ, ਉਧਰ ਤੇ ਇੱਧਰ, ਤੇ ਜਿਹੜਾ ਥੱਲੇ ਦੂਸਰਾ ਮੁੰਡਾ ਉਹਨੇ ਥੱਲੇ ਸਾਰੀਆਂ ਮਸ਼ੀਨਾਂ ਨੂੰ ਮਾਰਨਾ।
ਹਾਂਜੀ।
ਬਸ ਆਹ ਕੰਮ
ਪਾਣੀ ਆ ਪੈਪ ਨਾਲ
ਆ ਬਾਕੀ ਜਿਹੜਾ ਗੋਹਾ ਗਾਇਆ ਚੱਕਣ ਵਾਲੇ ਉਹ ਹੋਰ ਨੇ।
ਐ ਪਿਆ ਪਿਆ।
ਹੋਰ ਇੱਥੋਂ ਪਾਣੀ ਮਾਰ ਕੇ ਤੁਸੀਂ ਸੁੱਟ ਦੇਣਾ ਸਾਰਾ ਥੱਲੇ ਨੂੰ।
ਬਸ ਆ ਸਾਰਾ ਕੁਝ ਇੱਧਰ ਗਲੀ 'ਚ ਚੱਲ ਜਾਣਾ, ਬਾਕੀ ਥੱਲੇ ਉਹ ਗਰਿੱਲਾ ਖੂਹ ਆ ਸਾਰਾ ਮਗਰ।
ਹੂੰ।
ਉਹ ਜਿਹੜਾ ਮਗਰ ਆ ਨਾ ਸੀਮੈਂਟ ਦੀਆਂ ਗਰਿੱਲਾਂ ਪਈਆਂ, ਉਹ ਥੱਲੇ ਖੂਹ ਆ ਬਹੁਤ ਡੂੰਘਾ।
ਹਾਂਜੀ ਹਾਂਜੀ ਹਾਂਜੀ। ਓਕੇ, ਸਾਰਾ ਉੱਚਾ।
ਉੱਪਰ ਉੱਪਰ ਸੀਮੈਂਟ ਦੀਆਂ ਗਰਿੱਲਾਂ ਨੇ, ਵਿੱਚ ਸੁਰਾਖ ਨੇ, ਗਾਵਾਂ ਨੇ ਉੱਥੇ ਆ ਕੱਢਣਾ, ਜੋ ਸਾਰਾ ਕੁਝ ਥੱਲੇ ਜਾਣਾ। ਬਾਅਦ ਚ ਉਹਨੂੰ ਪੰਪ ਕਰਨਾ, ਫਿਰ ਉਹਦੇ ਨਾਲ ਚਿਸਤੇ ਨਾਲ।
ਸੱਕ ਕਰਕੇ ਖਿੱਚ ਲੈਣਾ ਸਾਰਾ ਕੁਝ। ਠੀਕ ਠੀਕ ਠੀਕ, ਵੈਰੀ ਗੁੱਡ।
ਇਹਦਾ 400 ਗਾਂ ਚਵਾਈ ਆ ਜੀ, 3 ਕੁ ਘੰਟੇ ਦਾ ਸਾਡਾ ਕੰਮ ਹੈ।
400 ਇੱਕ ਟਾਈਮ ਦਾ?
400 ਗਾਂ ਜਿਹਦਾ 400 ਗਾਈ ਹੈ, 20 ਗੇੜੇ ਆਣੇ ਆ, 10 ਇੱਧਰ 10 ਉੱਧਰ।
ਓਕੇ, 400 ਸਵੇਰ ਨੂੰ, 400 ਸ਼ਾਮ ਨੂੰ।
ਹਾਂਜੀ, ਉਹੀ ਗਾਵਾਂ ਸੇਮ ਜਿਹੜੀਆਂ ਸਵੇਰੇ ਉਹੀ ਸ਼ਾਮ।
ਸੇਮ ਗਾਵਾਂ, ਉਹੀ ਸ਼ਾਮ ਨੂੰ।
400 ਗਾਂ ਭਾਜੀ।
ਤੇ ਦੁੱਧ ਜਾਂਦਾ ਕਿੱਥੇ ਆ ਫਿਰ?
ਹਾਂ, ਵੱਡੇ ਫਿਰ ਉੱਥੇ ਥੋੜੀ ਮੈਨੇਜਮੈਂਟ ਵੀ ਵੱਡੀ ਕਹਿ ਲਓ, ਚਵਾਈ ਵੱਡੀ, ਬੰਦੇ ਵੱਧ, ਥੋੜਾ 400 ਬਹੁਤ ਹੈ, ਮਤਲਬ ਵੱਡੇ ਸਤਾਲਿਆਂ 'ਚ ਜਾਂਦਾ ਹੈ, 400 ਗਾਈ ਬਹੁਤ ਹੈ।
ਹੂੰ ਇਕੱਠੇ ਹੀ।
ਵੱਡੀ ਹੁੰਦੀ ਹੈ, ਵੱਡੀ ਗੱਲ ਹੈ।
ਹਾਂਜੀ ਹਾਂਜੀ 400 ਇਹ
ਫਿਰ ਉਹਨਾਂ ਦਾ ਮੈਡੀਕਲ ਰੂਮ ਵੀ ਬਣਿਆ, ਜੇ ਕੋਈ ਬਿਮਾਰ ਹੈ, ਖੁਰ ਖਾਰ ਕੱਟਣ ਵਾਲੇ ਮਸ਼ੀਨ 'ਚ ਖੁਰ ਫਸਾ ਦੇਣੇ, ਫਿਰ ਉਹ ਜਿੱਦਾਂ ਛੇਲ ਦਿੰਦੇ।
ਓਕੇ, ਤੇ ਦੁੱਧ ਕਿੱਧਰ ਜਾਂਦਾ ਸਾਰਾ ਫਿਰ?
ਹਾਂਜੀ, ਉਹ ਵੀ ਤੁਹਾਨੂੰ ਦੱਸ ਦੇਣਾ ਜੀ, ਜਿੱਦਾਂ ਨਾ ਮਗਰ ਉਹ ਪੰਪ ਆ ਉੱਥੇ ਇੱਧਰਲੀ ਸਾਈਡ ਦਾ, ਉਹ ਦੇਖੋ ਤੁਸੀਂ, ਉਹ ਬਣਿਆ ਨਾ ਜੂ ਉਹ ਉੱਪਰ, ਇੱਧਰ ਵਾਲੀ ਸਾਈਡ ਵਾਲਾ ਪੰਪ ਉਹ ਚੱਕ ਕੇ ਦੁੱਧ ਉੱਧਰ ਉੱਪਰ ਸੱਟਦਾ, ਇੱਧਰਲੀ ਦਾ ਉੱਪਰ ਹੈ, ਫਿਰ ਆਹ ਮੇਨ ਪੈਪ ਆਉਂਦਾ ਉੱਪਰ।
ਹਾਂਜੀ ਹਾਂਜੀ। ਹੂੰ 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 ਹੂੰ।
ਆਹ ਦੇਖੋ, ਆਹ ਨਿਕਲ ਗਿਆ ਬਾਹਰ,
ਉਹ ਛੋਟਾ ਜਿਹਾ
ਆ ਇਹੀ ਪੈਪ ਹੈ ਜੀ।
ਆ, ਨਿੱਕਾ ਜਿਹਾ ਉਹ।
ਹਾਂਜੀ, ਤੇ ਜਿਵੇਂ ਆਪਾਂ ਬੋਰ ਚੋਂ ਪਾਣੀ ਨਹੀਂ ਕੱਢਦੇ ਉਹ ਆਪਣੇ ਸਮਰਸੀਬਲ ਮੋਟਰਾਂ ਨੇ, ਉਹਨਾਂ ਪ੍ਰੈਸ਼ਰ ਹੈ ਇਹਦਾ।
ਹਾਂ ਹਾਂ ਹਾਂ, ਸਮਰਸੀਬਲ ਨਾਲ। ਅੱਛਾ, ਆਹ ਛੋਟਾ ਜਿਹਾ ਪਾਈਪ
ਹਾਂਜੀ, ਤੇ ਆਹ ਫਰਿੱਜ ਹੈ ਜਿਹ 'ਚ ਜਾਂਦਾ।
ਉਹ ਬਾਹਰ ਜਿਹੜਾ ਅਸੀਂ ਕੰਟੇਨਰ ਦੇਖਿਆ, ਆਪਾਂ ਕੰਟੇਨਰ ਵੀ ਦਿਖਾਣੇ ਤੁਹਾਨੂੰ।
ਹਾਂਜੀ, ਇੱਥੇ ਧਿਆਨ ਨਾਲ ਉਤਰਿਓ ਮਾੜਾ। ਧਿਆਨ ਨਾਲ ਬੈਠ, ਧਿਆਨ ਨਾਲ, ਧਿਆਨ ਨਾਲ।
ਇੱਥੋਂ ਧਿਆਨ ਨਾਲ ਬਈ।
ਇਹਦੇ ਫੰਕਸ਼ਨ ਹੈ ਸਾਰੇ।
ਇਹ ਕੀ ਕਰਦਾ ਹੈ?
ਇਹ ਦੱਬਾਂਗੇ ਚੁਆਈ ਹੈ, ਦੇਖਿਆ, ਫਿਰ ਅੰਦਰ ਮਸ਼ੀਨਾਂ ਚਾਲੂ ਹੋ ਜਾਣੀਆਂ ਚੁਆਈ ਵਾਲੀਆਂ।
ਹਾਂ ਹਾਂ ਹਾਂ।
ਇਹ ਲਵਾਜੋ ਵਾਲੀਆਂ ਨੇ, ਜੇ ਬਾਅਦ ਚ ਜਿਹੜੀ ਸਾਰਾ ਤੇਜ਼ਾਬ ਘੁੰਮਣਾ ਸਾਰੀ ਲਵਾਜੋ।
ਹੂੰ।
ਜਿਹੜੀ ਫੈਟ ਹੁੰਦੀ ਡਾਕਟਰ ਹੱਥ ਕੱਢਦੇ ਨੇ ਸਾਰੀ।
ਮਸ਼ੀਨੀ ਕੰਮ ਜ਼ਿਆਦਾ ਹੈ।
ਹਾਂਜੀ, ਸਾਰਾ ਔਨ ਰਿਕਾਰਡ ਹੈ, ਕਿਹੜੀ ਗਾਂ ਕਿੰਨਾ ਦੁੱਧ ਕੱਢ ਕੇ ਗਈ ਹੈ, ਕਿੰਨੇ ਕਿੰਨੇ ਮਿੰਟ ਚਵਾਈ ਕੀਤੀ ਹੈ, ਕੀ ਹਿਸਾਬ ਕਿਤਾਬ ਹੈ, ਕਿੰਨੇ ਵਜੇ ਪਹਿਲਾਂ ਤਾਕਾ ਲਾਇਆ, ਕਿੰਨੇ ਵਜੇ ਕੰਮ ਛੱਡਿਆ, ਸਾਰਾ ਕੁਝ ਔਨ ਰਿਕਾਰਡ ਹੈ ਕੰਪਿਊਟਰ ਤੇ।
ਹੂੰ। ਵੈਰੀ
ਮਾਲਕਾਂ ਨੂੰ ਆ ਕੇ ਦੇਖਣ ਦੀ ਲੋੜ ਨਹੀਂ। ਅਸੀਂ ਮੂੰਹ ਨਾਲ ਕਹਾਂਗੇ ਇੰਨੇ ਵਜੇ ਕੰਮ ਸ਼ੁਰੂ ਕੀਤਾ, ਉਨੇ ਵਜੇ ਕੀਤਾ, ਨਹੀਂ, ਉਹਨਾਂ ਨੂੰ ਸਭ ਪਤਾ।
ਪਤਾ ਲੱਗ ਜਾਣਾ।
ਹਾਂਜੀ, ਇੱਧਰ ਆ ਸਾਡੇ ਦਾ ਆ ਬਾਥਰੂਮ ਬਣ ਦਿੱਤਾ, ਇੱਧਰ ਕਮਰੇ ਨੇ।
ਅੱਛਾ, ਤੁਹਾਡੇ ਯੂਜ਼ ਕਰਨ ਵਾਸਤੇ।
ਹਾਂਜੀ, ਆਹ ਸਾਡੀ ਵਰਦੀ ਹੈ ਜੀ।
ਇਹ ਵਰਦੀਆਂ ਵਾਲੀਆਂ।
ਹਾਂਜੀ, ਇਹ ਥੋੜ੍ਹੀਆਂ ਜ਼ਿਆਦਾ ਸਾਫ਼ ਨੇ।
ਨਹੀਂ ਨਹੀਂ, ਉਹ ਤੇ ਸਟਾਲਿਆਂ 'ਚ।
ਇਦਾਂ ਹੀ ਹੈ ਕੰਮ, ਜਿਹੋ ਜਿਹਾ ਫਿਰ ਉਹ ਜਿਹਾ। ਹਾਂਜੀ,
ਤੇ ਨਹਾ ਨੂੰ ਕੇ ਜਾਂਦੇ ਫਿਰ ਘਰ ਨੂੰ ਤੁਸੀਂ?
ਸਵੇਰੇ ਸ਼ਾਮ ਨਹਾਉਣਾ ਪੈਂਦਾ ਭਾਜੀ, ਕੰਮ ਹੀ ਬਹੁਤ ਗੰਦਗੀ ਵਾਲਾ। ਆਹ ਪੰਪ ਨੇ ਮੇਨ, ਜਿਹੜੇ ਅੰਦਰ ਦੇ ਪੂਰੇ ਸਿਸਟਮ ਨੂੰ ਚਲਾਉਂਦੇ ਨੇ।
ਅੱਛਾ ਅੱਛਾ ਅੱਛਾ
ਇਹ ਮੋਟਰ ਹੈ, ਪੰਪ ਜਿਹੜਾ ਪ੍ਰੈਸ਼ਰ ਖਿੱਚਦਾ ਨੇ।
ਓਕੇ, ਠੀਕ ਹੈ। ਖਿੱਚਦਾ ਜਿਹੜਾ ਸਾਰਾ ਕੁਝ। Very good.
ਤੇ ਇੱਕ ਟਾਈਮ ਦੇ ਵਿੱਚ ਤਿੰਨ ਬੰਦਿਆਂ ਦੀ ਸਾਡੀ ਡਿਊਟੀ ਇਕੱਠੀ ਹੈ, ਇੱਕੋ ਟਾਈਮ ਹੀ ਆਣਾ। ਇੱਕ ਨੇ ਬਾਹਰ ਆ।
ਤੇ ਇਹਦੇ 'ਚ ਦੁੱਧ ਆਂਦਾ ਸਾਰਾ?
ਹਾਂਜੀ, ਇਹ ਚ ਆਂਦਾ ਦੁੱਧ।
ਇਹਦੇ 'ਚ ਆਂਦਾ? ਹਾਂ, ਕਿੰਨੇ ਹਜ਼ਾਰ ਲੀਟਰ ਇਹਦੇ 'ਚ ਆ ਜਾਂਦਾ?
ਇਹ 200 ਲੀਟਰ ਦੀ ਹੈ, ਸੌਰੀ, 200 ਕੁਆਂਟਲ ਦੀ।
200 ਕੁਆਂਟਲ, 20,000 ਲੀਟਰ ਹੋ ਗਿਆ
ਹਾਂਜੀ, 20,000 ਲੀਟਰ। ਹਾਂਜੀ, ਤੇ ਸਾਡਾ ਹੁੰਦਾ 119 ਕੁਆਂਟਲ ਦੁੱਧ, 120 ਕੁਆਂਟਲ ਦੁੱਧ ਹੈ।
ਰੋਜ਼ ਦਾ।
ਹਾਂਜੀ, ਯਾਨੀ ਕਿ ਲਗਭਗ 12,000 ਲੀਟਰ ਹੋ ਗਿਆ।
12,000 ਹੋ ਗਿਆ। ਤੇ ਇੱਥੋਂ ਟਰੱਕ ਨੇ, ਕੰਪਨੀ ਵਾਲੇ ਨੇ ਆਪੇ ਚੱਕ ਕੇ ਲੈ ਜਾਣਾ, ਉਹ ਫਿਰ ਦੁੱਧ ਤੁਹਾਡੀ ਕੰਪਨੀ 'ਚ ਪਹੁੰਚਦਾ?
ਹਾਂਜੀ ਹਾਂਜੀ,
ਉਹਦੇ ਭਾਜੀ ਕਿਸੇ ਹੋਰ ਜਦੋਂ ਵਲੋਗ
ਫਿਰ ਉਹ ਉਹੀ ਕਹਿ ਲਓ ਵੀ ਉਹੀ ਚੀਜ਼ ਹੈ। ਤੇ ਉਹ ਭਾਜੀ ਉੱਥੇ ਵੀ ਕੈਮਰੇ ਨੇ, ਆਹ ਕੈਮਰੇ ਨੇ, ਆਹ ਦੇਖੋ ਹਨਾ, ਆਹ ਪਿਸਟਨ ਲੱਗੇ ਨੇ, ਉਹ ਥੱਲੇ ਉਹ ਕੈਮਰੇ ਲੱਗੇ ਨੇ, ਤਿੰਨ ਤਿੰਨ ਕੈਮਰੇ। ਇਹਨਾਂ ਦਾ ਨਾ ਉਹ ਨੰਬਰ ਉਹ ਨਾ ਇੰਨਾ ਕੁ ਬਟਨ ਜਿਹਾ ਜਿਹੜਾ, ਇਹ ਕਹਿ ਲਓ ਵੀ ਸੈਂਸਰ ਹੈ, ਹਰੇਕ ਦੇ ਕੰਨ 'ਚ ਮਿਲੇਗਾ।
ਹਾਂਜੀ ਹਾਂਜੀ ਹਾਂਜੀ।
ਇਹਨਾਂ 'ਚ ਇਹਨਾਂ ਦਾ ਨੰਬਰ ਐਡ ਹੈ 248 ਨੰਬਰ।
ਹੂੰ ਹੂੰ
ਜਿਵੇਂ ਅਸੀਂ ਅੰਦਰ ਭਰ ਦਿੱਤਾ ਵੀ 248 ਨੰਬਰ ਅਸੀਂ ਬਾਹਰ ਕੱਢਣੀ ਹੈ, ਜਦੋਂ ਉਹਨੇ ਇੱਥੋਂ ਗੇਟ 'ਚੋਂ ਨਿਕਲਣ ਲੱਗਣਾ, ਗਰੁੱਪ ਦੇ ਗੇਟ ਬੰਦ ਹੋ ਜਾਣੇ, ਬਾਹਰ ਦੇ ਖੁੱਲ ਜਾਣੇ ਨੇ, ਆਟੋਮੈਟਿਕ ਹੀ ਬਾਹਰ 'ਚੋਂ ਭੇਜ ਦੇਣਾ ਇਹਨਾਂ ਨੇ ਸੈਂਸਰਾਂ ਨੇ।
ਹੂੰ ਹੂੰ ਓ
ਜਿਵੇਂ ਮਾਲਕਾਂ ਨੇ ਕੋਈ ਨੰਬਰ ਨੋਟ ਕੀਤੇ ਕਿ ਮੈਂ ਫਲਾਨੀਆਂ ਗਾਵਾਂ ਚੈੱਕ ਕਰਨੀਆਂ, ਬਾਹਰ ਕੱਢ ਦਿੱਤੇ, ਅਸੀਂ ਨੰਬਰ ਐਡ ਕਰਨੇ ਨੇ, ਉਹ ਬਾਹਰ ਆ ਜਾਣਗੇ।
ਹੂੰ।
ਇਹ ਸਾਰੀਆਂ ਚਵਾਈ ਵਾਲੀਆਂ ਨੇ।
ਇੱਧਰ ਵੀ ਤੇ ਇੱਧਰ ਵੀ।
ਇਹ ਪਹਿਲਾ ਗਰੁੱਪ ਹੈ 160 ਗਾਵਾਂ ਦਾ, ਲਗਭਗ 160-70 ਗਾਵਾਂ।
ਅੱਛਾ ਜੀ।
ਇਹ ਉਹ ਨੇ ਜਿਨ੍ਹਾਂ ਦਾ ਦੁੱਧ ਜ਼ਿਆਦਾ ਵਧੀਆ, ਜ਼ਿਆਦਾ ਵੱਧ ਦੁੱਧ ਵਾਲੀਆਂ।
ਹੂੰ
ਵੀਡੀਓ ਬਣਨ ਦੀ
ਇਹ ਪਹਿਲਾ ਗਰੁੱਪ ਹੈ।
ਹੂੰ
ਵਧੀਆ ਵਧੀਆ ਬਣਾ।
ਫਿਰ ਇਹ ਦੂਜਾ ਗਰੁੱਪ ਹੈ, ਉਹ ਜਿੱਥੇ ਤੱਕ ਉਹਨੂੰ ਬੰਦ ਕੀਤਾ।
ਹੂੰ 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 ਹੂੰ
ਇਹ ਦੂਜਾ ਗਰੁੱਪ ਹੈ, ਇਹ ਹੈਗਾ 100 ਗਾਂ ਦਾ। ਇਸ ਤੋਂ ਬਾਅਦ 'ਚ ਤੀਸਰੇ ਗਰੁੱਪ 'ਚ ਜਿੰਨੀਆਂ ਬਾਕੀ ਬਚਦੀਆਂ ਨੇ 150 ਗਾਂ, ਕੋਈ 10 ਕਦੇ ਵਧ ਗਈਆਂ, ਕਦੇ 10 ਘੱਟ ਗਈਆਂ।
ਹੂੰ ਹੂੰ। ਇਹਨਾਂ ਦਾ ਮੂੰਹ ਅੰਦਰ ਨੂੰ ਹੀ ਰਹਿੰਦਾ ਕਿ ਜੇ ਪਿੱਛੇ ਨੂੰ ਕੱਢ ਸਕਦੀਆਂ ਇਹ?
ਨਹੀਂ ਨਹੀਂ, ਇਹ ਪੱਠੇ ਖਾਣੀ ਆਈਆਂ ਨੇ, ਇਹ ਇਦਾਂ ਹੀ ਨੇ ਆ ਫਰੀ।
ਉਹ ਅੱਛਾ, ਮੈਂ
ਇਹ ਪਤਾ ਕੀ ਚੀਜ਼ ਹੈ, ਜਦੋਂ ਕਿਸੇ ਟਾਈਮ ਇਹਨਾਂ ਨੂੰ ਵਿੱਚ ਅੜਾਣਾ, ਉਹ ਦੇਖੋ ਉਹਨਾਂ ਦਾ ਇਹ ਪੈਪ ਘੁੰਮਦੇ ਨੇ ਆ।
ਅੱਛਾ ਜੀ।
ਜਦੋਂ ਉਹਨਾਂ ਨੇ ਘੁੰਮਣਾ, ਇਹਨਾਂ ਨੇ ਥੱਲੇ ਆ ਜਾਣਾ, ਆਹ ਚੀਜ਼ ਨੇ ਥੱਲੇ ਆਣਾ, ਇੱਥੇ ਟੱਚ ਹੋ ਜਾਣਾ, ਫਿਰ ਇਹਨਾਂ ਨੇ ਅੰਦਰ ਤੇ ਆ ਜਾਣਾ, ਬਾਹਰ ਨਹੀਂ ਜਾਣਾ ਹੁਣ ਇਹਨਾਂ ਤੋਂ।
ਹੂੰ। ਬਟ ਇਹਨੂੰ ਹੁਣ ਰਿਲੀਜ਼ ਕੀਤਾ ਹੋਇਆ।
ਹਾਂਜੀ, ਰਿਲੀਜ਼ ਹੀ ਰਹਿੰਦੀਆਂ ਨੇ ਜਿੱਦਾਂ। ਇਹਨਾਂ ਨੂੰ ਉਦੋਂ ਕਰਨਾ ਜਦੋਂ ਇਹਨਾਂ ਦਾ ਕੋਈ ਸੈਂਪਲ ਲੈਣਾ।
ਅੱਛਾ ਅੱਛਾ। ਕਿਆ ਚਾਰਾ ਇਹਨਾਂ ਦਾ ਸਪੈਸ਼ਲ ਹੈ?
ਇਹ ਵਾਲਾ
ਨਹੀਂ ਨਹੀਂ, ਓਦਾਂ ਉਹ ਤਾਂ ਕੋਲ ਕੇ ਜਾਂਦਾ ਨਾ ਤੇ ਕਹਿੰਦੀ ਬਾਹਰ ਕੱਢੋ।
ਮੈਂ ਲਾਈਟਾਂ ਜਗਾ ਦਾਂ ਇੱਕ ਮਿੰਟ।
ਨਾਈਸ।
ਪੀਟਰ ਪਹਿਲਾਂ ਤੁਹਾਨੂੰ ਦੁੱਧ ਲਗਾਇਆ ਉਹ ਕਰਦੇ ਹੁੰਦੇ ਸੀ।
ਇਹ ਪਰ ਜੇ ਦਿਖੇਗੀ ਤੇ ਉਹ ਖੜੀ ਹੈ ਜੀ।
ਅੱਛਾ ਮਨਦੀਪ ਭਾਜੀ ਨੇ ਇੱਕ ਗੱਲ ਦੱਸੀ, ਕਹਿੰਦੇ ਇੱਕ ਗਾਂ ਵਾ ਇੱਥੇ ਸਪੈਸ਼ਲ ਜਿਹਦਾ ਅਸੀਂ ਦੁੱਧ ਪੀਂਦੇ ਆ ਘਰੇ।
ਮਤਲਬ ਸਭ ਤੋਂ ਵਧੀਆ ਰਿਪੋਰਟ ਹੈ ਜਿਹਦੀ।
ਹਾਂ,
ਸਭ ਤੋਂ ਵਧੀਆ ਦੁੱਧ ਆ। ਆਹ ਗਾਂ ਦਾ ਦੁੱਧ ਲੋਕ ਰੋਜ਼ ਲੈ ਕੇ ਜਾਂਦੇ। ਆਹ ਖੜੀ 200।
ਆਹ ਗਾਂ ਦਾ ਦੁੱਧ 294 ਨੰਬਰ ਆ ਜਿਹੜੀ ਜੀ ਗਾਂ,
ਹਾਂਜੀ, ਮਤਲਬ ਸਾਡੇ ਸਤਾਲੇ ਦੀ ਸਭ ਤੋਂ ਬੈਸਟ ਗਾਂ ਹੈ ਜਿਹਦਾ ਸਭ ਤੋਂ ਵਧੀਆ ਦੁੱਧ।
ਆਹ ਵਾਲੀ ਗਾਂ ਜਿਹੜੀ ਉਹ ਭੱਜ ਗਈ ਪਿੱਛੇ ਨੂੰ। ਹਾਂ
ਇਹ ਹਰੇਕ ਮਹੀਨੇ ਭਾਜੀ ਸੈਂਪਲ ਵਾਲੇ ਆਉਂਦੇ ਨੇ, ਇਹ ਮਤਲਬ ਹੈਲਥ ਵਾਲੇ ਆਉਂਦੇ ਨੇ, ਉਹ ਹਰ ਮਹੀਨੇ ਨਾ ਕੰਪਨੀਆਂ ਭਰਦੇ ਨੇ ਸੈਂਪਲ ਉਹਨਾਂ ਦੀ ਰਿਪੋਰਟ 'ਚ।
ਹਾਂ ਹਾਂ, ਅੱਛਾ ਅੱਛਾ, ਆ 294। ਅੱਛਾ, ਮਤਲਬ ਕਿ ਇਹ ਤੁਹਾਡੀ ਫੇਵਰੇਟ ਗਾਂ ਹੈ।
ਕਹਿ ਲਓ ਕਿ ਇਹ ਜਿੱਦਾਂ ਤੁਸੀਂ ਐਨਾਲਾਈਜ਼ ਕਰਨੇ ਹੋ, ਜਿੱਦਾਂ ਕੰਪਨੀਆਂ ਭਰਨੇ ਹੋ, ਉਹਨਾਂ ਦੇ ਵਿੱਚ ਇਹਦੀ ਰਿਪੋਰਟ ਸਭ ਤੋਂ ਵਧੀਆ ਹੈ।
ਹੂੰ ਹੂੰ,
ਇਹਦੀ ਦੁੱਧ ਦੀ ਗ੍ਰੈਵਿਟੀ ਵੀ ਵਧੀਆ ਹੈ, ਜਿਹੜੇ ਚੈਲੂਰੇ ਹੁੰਦੇ ਨੇ ਉਹ ਵੀ ਬਿਲਕੁਲ ਘੱਟ ਨੇ।
ਅੱਛਾ ਅੱਛਾ।
ਦੁੱਧ ਇਹਦਾ ਘੱਟ ਹੈ, ਉਹ ਬਹੁਤ ਦੁੱਧ ਸਾਡੇ ਪੀਣ ਜੋਗਾ ਹੀ ਹੁੰਦਾ, ਜਾਣੀ ਕਿ ਹੈਗਾ ਉਦਾਂ 25-30 ਲੀਟਰ ਹੈਗਾ, ਤੇ ਜਿੰਨੇ ਕੁ ਬੰਦੇ ਆ ਉਹਨਾਂ ਕੁ ਤਾਂ ਪੂਰਾ ਹੁੰਦਾ। ਉਹ ਮਗਰ ਖੜੀ ਆ।
40 ਲੀਟਰ ਸਵੇਰੇ,
40 ਲੀਟਰ ਸਵੇਰੇ ਆ ਤੇ ਘੱਟੋ ਘੱਟ 30 ਲੀਟਰ ਸ਼ਾਮਾਂ ਨੂੰ, 70 ਲੀਟਰ ਹੈ ਦਿਹਾੜੀ ਦਾ।
70 ਲੀਟਰ ਤੇ ਇਹਦਾ ਵੀ।
ਇਹਦਾ ਲਗਭਗ ਥੋੜਾ ਥੱਲੇ ਕਹਿ ਲਓ ਵੀ 65 ਕੁ ਲੀਟਰ
ਹਾਂ, ਇਹ ਪਰਾਲੀ, ਇਹ ਵੀ ਚਾਰਾ ਹੀ ਆ।
ਇਹ। ਹਾਂਜੀ, ਇਹਨੂੰ ਫਿੰਨੋ ਬੋਲ ਦਿੰਦੇ ਨੇ, ਜਿਵੇਂ ਸੁੱਕਾ ਘਾਹ ਕਹਿ ਲਈਏ ਆਪਾਂ, ਖੱਬਲ ਜਿਵੇਂ।
ਹੂੰ, ਸੁੱਕਾ ਘਾਹ। ਤੇ ਆ ਜਿਹੜਾ ਫਿਰ ਇਹਦੇ 'ਚ ਮਿਕਸ ਕਰਕੇ ਦਵਾਈ ਦਵਾਈ ਪਾਉਂਦੇ ਹੋਣੇ ਹਨਾ।
ਇਹ ਭਾਜੀ ਜਿਵੇਂ ਨਾ ਆਪਣੇ ਛੱਲੀਆਂ, ਮੱਕੀ, ਇਹ ਸਾਰਾ ਵਿੱਚ ਕੁਤਰਿਆ ਇਹਦੇ ਵਿੱਚ, ਫਿਰ ਉਹ ਲੂਣ, ਗੁੜ, ਹਰੇਕ ਚੀਜ਼ ਮਤਲਬ ਵਿੱਚ ਮਿਕਸ ਹੈ,
ਹੂੰ ਹੂੰ, ਓਕੇ।
ਸਾਰਾ ਚਾਰਾ ਮਿਕਸ ਹੈ ਇਹਨਾਂ ਦਾ।
ਆ ਤਾਂ ਹੀ ਕਾਫੀ ਹੈਵੀ ਜਿਹਾ ਲੱਗ ਰਿਹਾ
ਕਾਫੀ ਕਾਫੀ ਇਹ ਮਤਲਬ ਇਸ ਹਿਸਾਬ ਨਾਲ ਪੈਂਦਾ ਭਾਜੀ ਵੀ 25 ਕਿਲੋ ਇੱਕ ਗਾਂ ਦੇ ਹਿੱਸੇ ਆਵੇ। ਫਿਰ ਜਿੰਨੀਆਂ, ਹਾਂਜੀ, ਜਿੰਨੀਆਂ ਗਾਵਾਂ ਨੇ ਫਿਰ ਉਸ ਹਿਸਾਬ ਨਾਲ ਇਹਦੀ ਉਹ ਕਰ ਦਿੰਦੇ ਨੇ ਉਹਦੀ ਕੁਆਂਟੀਟੀ।
ਇਹ ਚਾਰਾ। ਲੇਕਿਨ ਗਾਵਾਂ ਖਾਂਦੀਆਂ ਤੇ ਆਪਣੇ ਆਪਣੇ ਅਕੋਰਡਿੰਗ ਹੀ ਪਈਆਂ ਹਨਾ।
ਕੋਈ ਕਹਿ ਲਓ ਕਿਲੋ ਵੱਧ ਖਾਊ, ਕੋਈ ਕਿਲੋ ਘੱਟ ਖਾਊ, ਪਰ ਜਿਹੜਾ ਇਹਨਾਂ ਦਾ ਹੈਗਾ ਕਿ ਕਹਿ ਲਓ ਵੀ ਕਿਉਂ ਮੇਨੋ ਵੀ 25 ਕਿਲੋ ਦੇ ਹਿਸਾਬ ਨਾਲ ਇਹ ਗੁਣਾ ਕਰਦੇ ਨੇ।
ਅੱਛਾ ਜੀ, ਤੁਸੀਂ ਉਹ ਉਸ ਹਿਸਾਬ ਨਾਲ ਪਾਉਂਦੇ ਹੋ।
ਹਾਂਜੀ, ਉਨੇ ਕੁਆਂਟਲ ਇਹਨਾਂ ਨੇ ਉਹ ਪਾ ਦੇਣੇ।
ਹੂੰ, ਇਹ ਫੋਲੋ ਕਰਦੀਆਂ ਕਿ ਕੁਝ ਪਾਉਣ ਆਏ ਹਨਾ।
ਹਾਂਜੀ ਬਸ।
ਸੰਗਲ ਵਾ ਕੇ ਸੰਗਲ ਹੈ ਨਹੀਂ ਕਿਸੇ ਦੇ ਵੀ ਹਨਾ।
ਨਾ ਨਾ ਜੀ, ਇਦਾਂ ਹੀ ਨੇ, ਫ੍ਰੀ ਨੇ ਬਸ।
ਨਹੀਂ, ਜਦੋਂ ਹੁਣ ਚੋਣੀਆਂ ਵਾ ਉਦੋਂ ਇਹਨਾਂ ਨੂੰ ਹੋਕਾ ਦੇਣਾ ਜਾਂ ਕਿਸੇ ਨੇ ਇਹਨਾਂ ਨੂੰ ਕਹਿ ਕੇ?
ਜੇ ਹੁਣ ਜਦੋਂ ਇਹਨਾਂ ਦਾ ਟਾਈਮ ਹੋ ਜਾਣਾ, ਇਹਨਾਂ ਚੋਂ ਕਹਿ ਲਓ ਵੀ ਮੰਨ ਲਓ ਇਹ 170 ਗਾਵਾਂ ਨੇ, ਇਹਨਾਂ ਵਿੱਚੋਂ ਕੋਈ 100 ਗਾਂ ਤੇ ਇੰਨੀ ਗਿੱਜੀ ਆ ਜਿਹਨੇ ਆਪ ਹੀ ਵੜਨਾ ਅੰਦਰ, ਸਾਨੂੰ ਟੱਚ ਕਰਨ ਦੀ ਲੋੜ ਨਹੀਂ।
ਹਾਂਜੀ ਹਾਂਜੀ, ਓ ਅੱਛਾ, ਓਕੇ,
ਅਸੀਂ ਮਗਰਲੇ ਗੇਟ ਖੋਲ੍ਹੇ, ਇਹਨਾਂ ਨੇ ਵੜੀ ਜਾਣਾ, ਵੜੀ ਜਾਣਾ।
ਆਪੇ ਹੀ
ਜਿਹੜੇ ਕੋਈ ਮਗਰਲੇ ਦੋ ਗੇੜੇ ਰਹਿ ਜਾਣੇ ਨੇ, ਉਹ ਕਿਉਂਕਿ ਕੁਝ ਘੱਟ ਦੁੱਧ ਵਾਲੀਆਂ ਹੁੰਦੀਆਂ ਜਾਂ ਜਿਨ੍ਹਾਂ ਨੂੰ ਆਦਤ ਨਹੀਂ, ਉਹਨਾਂ ਨੂੰ ਫਿਰ ਆਹੀ ਆਹੀ ਕੱਕੇ ਵੜਦੀ ਦਾ ਆਪ।
ਇੱਕ ਕੇ ਅੱਗੇ ਲੈ ਜੀ।
ਤੇ ਇਹ ਗਰੁੱਪ ਨੂੰ ਪਤਾ ਕੀ ਕਰਨਾ, ਜਿਹੜਾ ਮੁੰਡਾ ਬਾਹਰ ਦੁੱਧ ਪਿਆਉਂਦਾ, ਉਹਨੇ ਸਾਰੀਆਂ ਦੀਆਂ ਸਾਰੀਆਂ ਉਹ ਸਾਨੂੰ ਮਗਰ ਸਾਲਾ ਤੇਜਾ ਬੋਲਦੇ ਨੇ, ਉਹ ਵਾਲਾ ਜਿਹੜਾ ਖੂਹ ਉੱਪਰ ਗਰਿੱਲਾਂ ਲੱਗੀਆਂ, ਉੱਥੇ ਸਾਰੀਆਂ ਡੱਕ ਦੇਣੀਆਂ ਨੇ।
ਹੂੰ ਹੂੰ,
ਉੱਥੋਂ ਫਿਰ ਗਾਂ ਅੰਦਰ ਜਾਣੀਆਂ ਨੇ, ਉਧਰ ਜਾਈ ਜਾਣੀਆਂ ਨੇ, ਐ ਪਹਿਲੇ ਚ ਵਾਪਸ ਆਈ ਜਾਣੀਆਂ ਨੇ ਚੋ ਚੋ ਕੇ ਚਵਾਈ ਹੋਣ ਤੋਂ ਬਾਅਦ।
ਆਈ ਜਾਣੀ ਆ। ਓਕੇ,
ਆਹ ਸੋਹਣੀ ਗਾਈ ਆ ਰਹੀ ਹੈ, ਇਹ ਦੇਖਾ ਬੜੀ ਵਧੀਆ ਦੇਖੀ। ਇਹ ਲਗਭਗ ਸਾਰੀਆਂ ਲਗਭਗ ਤਿਆਰ ਨੇ, ਜਿੱਦਾਂ ਜਿੱਦਾਂ ਕੋਈ ਸੂਈ ਜਾਣੀ ਹੈ।
ਤੇ ਇੱਥੇ ਸੂਣ ਦਾ ਸਿਸਟਮ ਕੀ ਹੈ? ਉਹਦੀ ਵੱਖ ਟੀਮ ਹੈ?
ਨਹੀਂ, ਇਹ ਜਿਹੜਾ ਬਾਹਰ ਮੁੰਡਾ ਜਿਹਨੇ ਦੁੱਧ ਪਿਆਣਾ, ਉਹਨੇ ਨਿਗਾਹ ਰੱਖਣੀ ਹੈ। ਮਤਲਬ ਇਹ ਓਵਰਆਲ ਸਾਰੇ ਬੰਦਿਆਂ ਦਾ ਕੰਮ, ਜਿਹਨੇ ਵੀ ਦੇਖ ਲਿਆ ਕਿ ਕੋਈ ਗਾਂ ਸੂੰਦੀ ਵੀ ਹੈ ਜਾਂ ਅਪਸੈਟ ਹੈ, ਉਹਨਾਂ ਨੇ ਉਦੋਂ ਹੀ ਮਾਲਕਾਂ ਨੂੰ ਦੱਸਣਾ, ਫਿਰ ਮਾਲਕ ਆ ਕੇ ਦੇਖਣਗੇ।
ਉਹਨੇ ਨਿਗਾਹ ਰੱਖਣੀ। ਸਾਰਿਆਂ ਦਾ। ਓਕੇ।
ਇਹ ਮਤਲਬ ਉਹ ਨੇ ਗਾਵਾਂ ਜਿਹੜੀਆਂ ਕਿ ਅਗਲੇ 2, 4, 5 ਦਿਨ ਦੇ ਵਿੱਚ ਵਿੱਚ ਐਂਟਰ ਹੋਣੀਆਂ ਨੇ।
ਓਕੇ।
ਬਿਲਕੁਲ ਲਾਗੇ ਟਾਈਮ ਵਾਲੀਆਂ, ਜਿਨ੍ਹਾਂ ਦਾ ਟਾਈਮ 10 ਦਿਨ ਰਹਿ ਗਿਆ, ਉਹ ਅਸੀਂ ਇੱਧਰ ਕਰਨੀਆਂ ਨੇ।
ਲਾਗੇ ਵਾਲੀਆਂ। ਓਕੇ।
ਤੇ 2 ਮਹੀਨੇ ਪਹਿਲਾਂ ਆ ਜਾਂਦੀਆਂ ਨੇ ਇੱਧਰ, ਉਹ ਆਣ। ਇਹ ਸਾਰੀਆਂ ਸੂਣ ਵਾਲੀਆਂ, ਉਹ ਬੰਦ ਕੀਤਾ ਨਾ ਰਾਹ, ਸਾਰੀਆਂ ਸੂਣ ਵਾਲੀਆਂ ਨੇ।
ਹਾਂ, ਇਹ ਵਾਲੀਆਂ।
ਪਰ ਇਹਨਾਂ ਦੇ ਵਿੱਚੋਂ ਜਿਹਨੂੰ ਜਿਹਨੂੰ 10 ਦਿਨ ਰਹਿ ਗਏ ਸੂਣ ਨੂੰ, ਉਹ ਅਸੀਂ ਇੱਧਰ ਕਰੀ ਜਾਣੀ ਕਿ ਉਹਨਾਂ ਦੇ ਨਿਗਾਹ ਥੋੜੀ ਜਿਹੀ ਸੌਖੀ ਰਵੇ।
ਹਾਂਜੀ, ਇੱਧਰ ਉਹ ਇੱਧਰ ਕਰੀ ਜਾਣੀਆਂ ਸੌਖੀ ਰਵੇ। ਹਾਂ,
ਇਹ ਸਾਰੀਆਂ ਸੂਣ ਵਾਲੀਆਂ ਨੇ। ਪਰ ਇਹਨਾਂ ਦੇ ਵਿੱਚ ਇਹ ਉੱਥੋਂ ਬੰਦ ਹੈ, ਉਹ ਤੀਸਰਾ ਗਰੁੱਪ ਉਹ ਚਵਾਈ ਵਾਲਾ।
ਇਹਨਾਂ ਦਾ ਹੁਣ ਦੁੱਧ ਬੰਦ ਕੀਤਾ ਪਿਆ। ਅੱਛਾ ਅੱਛਾ।
ਪਰ ਇਹ ਸਾਰੀਆਂ ਜਾਣੀਆਂ ਇੱਧਰ ਨੇ, ਜਿਵੇਂ ਜਿਵੇਂ ਟਾਈਮ ਲੱਗ ਗਿਆ
ਹੂੰ, ਠੀਕ ਹੈ।
ਜਿਹਦਾ ਜਿਹਦਾ ਟਾਈਮ ਲੱਗ ਗਿਆ ਆਈਗਾ, ਮਾਲਕ ਸਾਨੂੰ ਪਰਚੀ ਬਣਾ ਕੇ ਦੇਈ ਜਾਣੀ, ਕਿਉਂਕਿ ਉਹਨਾਂ ਕੋਲ ਕੰਪਿਊਟਰ 'ਚ ਰਿਕਾਰਡ ਸਾਰਾ।
ਹੂੰ
ਹੁਣ ਅਸੀਂ ਜਿਵੇਂ ਆ ਗਾਂ ਨੂੰ ਸਵੇਰੇ ਸ਼ੂਟਾ, ਸਵੇਰੇ ਆ ਚਵਾਈ ਤੇ ਸੀ, ਸਵੇਰੇ ਨੂੰ ਸ਼ੁਗਾਰੇ ਕੀਤਾ, ਇਹਦੇ ਥਣਾਂ 'ਚ ਐਂਟੀਬਾਇਓਟਿਕ ਲਾਏ ਨੇ, ਇਹਨੂੰ ਨਾ ਨੀਲਾ ਰੰਗ ਲਾ ਕੇ ਤੇ ਫੇਰ ਮਤਲਬ
ਹੂੰ ਹੂੰ। ਇਹਦੇ ਪੈਰ ਕਿਉਂ ਬੰਨੇ?
ਪਿੱਛੇ ਲੱਤਾਂ ਨੂੰ ਨਾ ਨੀਲਾ ਰੰਗ ਲਾਇਆ ਜਿੱਦਾਂ ਨਵੇਲੇ ਨੂੰ ਇਹਦੇ
ਨਹੀਂ, ਉਹਦੇ ਪੈਰ ਬੰਨੇ ਪਏ ਕਿਉਂ?
ਉਹ ਵੀ ਦੱਸਦਾ ਜਿੱਦਾਂ ਆਹ ਦੇਖੋ, ਨਵੇਲਿਆਂ ਦੇ ਰੰਗ ਲਾਇਆ ਨਾ ਨੀਲਾ, ਉਹ ਉਹਦੇ ਵੀ ਲਾਇਆ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ।
ਇਹ ਸਵੇਰੇ ਸ਼ੁਗਾਰੇ ਕੀਤੀਆਂ ਨੇ। ਇਹਨਾਂ ਦਾ ਕਾਰਨ ਇਹ ਹੈ, ਹੁਣ ਜਿਵੇਂ ਅਸੀਂ ਅੰਦਰ ਚਵਾਈ ਕਰਨੇ ਆ, ਵੀ ਸਾਡੀ ਨਿਗਾਹ 'ਚ ਇਹ ਕਿ ਅਸੀਂ ਇਹਨੂੰ ਚੋਨੇ ਆ, ਬਾਈ ਦਾ ਵੇ ਕਿਧਰੇ ਕੰਚੇਲੋ ਟੱਪ ਜਾਣ ਜਾਂ ਕਿਸੇ ਗਲਤੀ ਨਾਲ ਐਂਟਰ ਹੋ ਜਾਣ, ਵੀ ਇਹਨਾਂ ਨੂੰ ਤਾਕਾ ਨਾ ਲੱਗੇ।
ਹੂੰ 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 ਹੂੰ।
ਇਹ ਨੀਲਾ ਰੰਗ ਸਾਡੀ ਉਦੋਂ ਹੀ ਨਿਗਾਹ 'ਚ ਚੜ ਜੇ ਕਿ ਨਹੀਂ ਨਹੀਂ ਨਹੀਂ, ਇਹ ਚੋਣੀ ਨਹੀਂ।
ਮੈਂ ਚੋਣੀ ਨਹੀਂ ਇਹਨੂੰ।
ਖਾਸ ਕਰਕੇ ਘੱਟੋ ਘੱਟ ਹਫਤਾ 10 ਦਿਨ ਵੀ ਇਹਦਾ ਰੰਗ ਸਹੀ ਰਹੇ।
ਤੇ ਇਹਨੂੰ ਕਿਉਂ ਬੰਨੇ ਦੀਆਂ ਲੱਤਾਂ ਦੂਜੀ ਗਾਂ ਦੀਆਂ?
ਲੱਤਾਂ ਇਦਾਂ ਬੰਨੀਆਂ ਜੀ ਜਿਵੇਂ ਤਿਲਕ ਜਾਂਦੀਆਂ ਨੇ। ਹੁਣ ਜਦੋਂ ਇਹ ਚਵਾਈ ਦੇ ਅੰਦਰ ਚੱਲਦੀ ਸੀ, ਨਵੇਲਾ ਬਹੁਤ ਵੱਡਾ ਸੀ, ਦੁੱਧ ਬਹੁਤ ਦਿੰਦੀ ਸੀ, ਲੱਤਾਂ ਖੁੱਲ ਜਾਂਦੀਆਂ ਸੀ।
ਹਾਂ। ਹੂੰ ਹੂੰ। ਓ।
ਫਿਰ ਇਹਨੂੰ ਰੱਸੀ ਪਾਈ ਸੀ ਕਿ ਲੱਤਾਂ ਇਹਦੀਆਂ ਸਥਿਰ ਰਹਿਣ ਇੱਕ ਜਗ੍ਹਾ, ਜੇ ਖੁੱਲਣ ਲੱਗਣ ਤੇ ਦੂਸਰੀ ਲੱਤ ਰੋਕ ਲੈ।
ਹੂੰ। ਹਾਂ।
ਹੁਣ ਇਹ ਪਰਮਾਨੈਂਟ ਰੱਸੀ ਹੈ, ਇਹ ਜਦੋਂ ਸੂ ਕੇ ਆਏਗੀ ਫਿਰ ਦੇਖਾਂਗੇ ਕਿ ਲੱਤਾਂ ਸਹੀ ਰਹਿੰਦੀਆਂ ਨੇ, ਨਹੀਂ ਤਾਂ ਪਰਮਾਨੈਂਟ ਰਹੇਗੀ।
ਉਹ ਕਿਉਂਕਿ ਦੁੱਧ ਜ਼ਿਆਦਾ ਦੇਣ ਵਾਲੀ ਹੈ।
ਹਾਂਜੀ ਹਾਂਜੀ। ਜਿਹਨਾਂ ਦੀਆਂ ਲੱਤਾਂ ਕਮਜ਼ੋਰ ਭਰੇ ਆ ਨਾ, ਆ ਵੈਸੇ ਹੀ ਭਰਿਆ ਭਾਜੀ, ਇਹ ਬਹੁਤ ਜ਼ਿਆਦਾ ਡੂੰਘਾ, ਇਹ ਬਹੁਤ ਹੀ ਜ਼ਿਆਦਾ ਡੂੰਘਾ।
ਹੂੰ।
ਇਹ ਘੱਟੋ ਘੱਟ ਨਹੀਂ ਤੇ ਮੈਨੂੰ ਉਮੀਦ ਹੈ ਵੀ ਜ਼ਿਆਦਾ ਹੋ, ਜ਼ਿਆਦਾ ਹੋ 100 ਫੁੱਟ ਦਾ ਆਰਾਮ ਨਾਲ, 100 ਫੁੱਟ ਦਾ ਕੁਛ ਵੀ ਨਹੀਂ, ਘੱਟੋ ਘੱਟ 200 ਫੁੱਟ ਹੀ ਹੋਵੇ ਭਾਵੇਂ ਦੀ।
100 ਫੁੱਟ ਥੱਲੇ ਨੂੰ ਜ਼ਿਆਦਾ। ਚਲੋ ਉਧਰ ਦੀ ਜਾ ਕੇ ਦੇਖਦੇ ਹਾਂ।
ਹਾਂਜੀ, ਇਹ ਭਰੇ ਹੀ ਭਾਜੀ ਉੱਪਰ ਤੱਕ, ਜਿੱਦਾਂ ਉਹ ਮੂੰਹ ਤੱਕ ਭਰੇ ਆ।
ਆ ਦਿਖਾਇਆ। ਹਾਂਜੀ, ਆਹ ਲੱਕੜਾਂ ਕਿੱਥੋਂ ਆਈਆਂ?
ਇਹ ਇਦਾਂ ਹੀ ਬਸ ਆ ਜਿਵੇਂ ਮਾਲਕਾਂ ਦੀਆਂ ਨੇ।
ਮੂਡੀਆਂ ਕੀਤੀਆਂ ਨੇ, ਇਹ ਬਾਅਦ ਚ ਸਤੂਫਿਆਂ 'ਚ ਬਲਦੀਆਂ ਜਿਵੇਂ ਘਰਾਂ 'ਚ।
ਇਹ ਫਿਰ ਤੁਹਾਨੂੰ ਇਹ ਮੁੱਲ ਵੇਚਦੇ ਆੜੇ?
ਜੇ ਆਹ ਲੱਕੜਾਂ ਲੈਣੀਆਂ ਫਿਰ ਮੁੱਲ ਵੇਖੋ, ਬਹੁਤ ਜ਼ਿਆਦਾ ਡੂੰਘਾ।
ਇਹਦੇ ਭਰੀ ਇਹਦੇ ਵਿੱਚ ਲਿਆ
ਭਰ ਚੁੱਕਾ ਹੈ ਨਾ।
ਇਹ ਘੱਟੋ ਘੱਟ 6 ਮਹੀਨੇ ਦਾ ਇਹਨਾਂ ਦਾ ਜਿੰਨਾ ਵੀ ਹੈ, ਜੋ ਵੀ ਗੰਦ ਗੁੰਦ, 6 ਮਹੀਨੇ ਦਾ ਘੱਟੋ ਘੱਟ, ਘੱਟ ਤੋਂ ਘੱਟ।
6 ਮਹੀਨੇ ਦਾ ਇਹ ਵਾਲਾ ਖੂਹ ਜਿਹੜਾ।
ਹਾਂਜੀ।
ਤੇ ਜਦੋਂ ਪਰਮਿਸ਼ਨ ਦੇਤੀ ਕੌਂਸਲ ਨੇ, ਫਿਰ ਇੱਥੋਂ ਕੱਢ ਕੇ
ਫਿਰ ਘੱਟੋ ਘੱਟ ਜੀ ਤਿੰਨ ਤਿੰਨ ਵੱਡੇ ਟਰੈਕਟਰ ਜਿਹੜੇ ਆਪਣੇ ਹਾਂਜੀ, ਉਹ ਹੈਗੇ ਆ ਮਤਲਬ 30,000 ਲੀਟਰ ਦੇ ਨੇ ਇੱਕ ਇੱਕ ਟੈਂਕਰ।
ਯੂਜ਼ ਹੋਣੇ। ਇੱਕ ਟੈਂਕਰ। ਉਹ
ਤੇ ਘੱਟੋ ਘੱਟ ਨਹੀਂ ਤੇ ਉਹ ਜੀ 4-4 5-5 ਦਿਨ ਲਾਉਂਦੇ ਇਹਨੂੰ ਖਾਲੀ ਕਰਨ ਨੂੰ।
ਖਾਲੀ ਕਰਨ ਨੂੰ।
ਇਦਾਂ ਕੰਮ ਚੱਲਦਾ। ਫਿਰ ਆ ਜਿਵੇਂ ਜੰਮ ਜਾਂਦਾ ਹੈ, ਜਿਵੇਂ ਜੰਮ ਜਾਂਦਾ, ਉਹ ਦੇਖੋ ਚੀਜ਼ਾਂ ਰੱਖੀਆਂ ਨੇ ਪੱਖੇ, ਕਿ ਜੇਕਰ ਕਿਧਰੇ ਜੰਮੇ ਆ ਜਾਂ ਕਿਧਰੇ, ਉਹ ਪੱਖੇ ਇੰਨੀ ਸਪੀਡ ਨਾਲ ਘੁੰਮਦੇ ਨੇ, ਇਹਨੂੰ ਮਿਕਸ ਕਰ ਦਿੰਦੇ ਨੇ ਕਿ ਜਿਹੜਾ ਇਹਨੂੰ ਖਿੱਚਣਾ ਸੌਖਾ ਰਹੇ।
ਬਹੁਤ ਤਕੜਾ ਹੈਗਾ। ਮਿਕਸ ਕਰ ਦਿੰਦਾ। ਆ ਕੀ ਹੈ ਇਹਦੇ 'ਚ?
ਗਾੜਾ ਹੈ ਥੋੜਾ।
ਇਹ ਭਾਜੀ ਇਹ ਬਾਹਰੋਂ ਆਇਆ, ਜਿੱਦਾਂ ਕਹਿ ਲਓ ਵੀ ਜਿਵੇਂ ਫਰੂਟ ਦੀ ਵੇਸਟਿੰਗ ਨਹੀਂ ਹੁੰਦੀ, ਜਿੱਥੇ ਕਿਤੇ ਵਾਈਨ ਬਣਦੀ ਹੈ ਕੋਈ, ਉਹ ਚੀਜ਼ ਹੈ।
ਹਾਂ ਹਾਂ ਹਾਂ, ਠੀਕ ਹੈ। ਇਹ ਵੀ ਗਾਵਾਂ ਦੇ ਖਾਣ ਦੇ ਕੰਮ ਆਉਂਦੀ।
ਗਾਵਾਂ ਦੇ ਖਾਣ ਨੂੰ, ਕਿਉਂਕਿ ਇਹਦੇ ਨਾਲ ਦੁੱਧ ਬਹੁਤ ਵਧਾਉਂਦੀਆਂ ਨੇ।
ਓ ਅੱਛਾ।
ਇਹ ਮਤਲਬ ਲਿਕੁਇਡ ਹੈ ਕਿ ਜਾਂ ਸੇਕੋ ਹੀ?
ਸੇਕੋ ਜਿਹਾ ਥੋੜਾ ਜਿਹਾ, ਮਤਲਬ ਖੁਸ਼ਕ ਜਿਹਾ ਕਹਿ ਲਓ। ਆ ਇੱਥੇ ਪੁਲ ਹੈ ਭਾਜੀ ਇਹ ਲੱਕੜ ਦਾ, ਇੱਥੇ ਬੜੀ ਦੁਨੀਆ ਘੁੰਮਣ ਆਉਂਦੀ, ਪਰ ਹੁਣ ਥੋੜਾ ਹਨੇਰਾ ਹੋ ਗਿਆ।
ਉਹ ਇੱਥੋਂ ਹੀ ਲੰਘ ਕੇ ਜਾਂਦੇ ਸਾਰੇ
ਕਿਹੜੇ ਜੀ?
ਪੁਲ ਦੇਖਣ।